ਹੁਣ ਮੈਨੂੰ ਕੋਈ ਨਾ ਜੇ ਬੁਲਾਵੇ, ਹੁਣ ਮੇਰੇ ਡਰਾਮੇ ਸ਼ੁਰੂ ਹੋਣ ਲੱਗੇ ਆ। ਹਾਏ ਹਾਏ, ਇਹ- ਇਹ- ਇਹਦੇ ਸਾਰੇ ਸਿਆਪੇ ਪਾਏ, ਇਹ ਸਾਰੀ ਸਿਆਪੇ ਦੀ ਜਾੜੀ। ਹਾਏ ਹਾਏ ਹਾਏ, ਜਿੰਸ ਜੀ ਵੇਖ, ਵੇਖੀ ਹੁਣ ਕੀ ਹੁੰਦਾ। ਇਹਨੇ ਇਹਨੇ ਕੱਢ ਦੇਣਾ ਘਰੋਂ, ਕੱਢ ਦੇਣਾ ਘਰੋਂ ਇਹਨੇ, ਵੇਖੀ। ਹਾਏ ਵੇਖ ਨੀ, ਇਹਦਾ ਵਿਚਾਰੀ ਦਾ ਤੇ ਮੇਰੇ ਵਾਲਾ ਹਾਲ ਹੈ, ਕੋਈ ਨਹੀਂ ਇਹਦੀ ਪੇਸ਼ ਚੱਲਣ ਦਿੰਦਾ ਵਿਚਾਰੀ ਦੀ। ਹਾਏ ਹਾਏ ਹਾਏ, ਵਿਚਾਰੀ ਗੱਲ ਵੇ ਕੀਤੀ ਇਹਨੇ ਹਨਾ। ਇਹ ਗੈਸ ਬੰਦ ਕਰ ਦੋ, ਸੁਣਦਾ ਨੀ ਤੁਹਾਨੂੰ ਕੋਈ? ਨਾ ਸੀਟੀਆਂ ਨੀ ਸੁਣਨ ਡੀਆਂ ਤੁਹਾਨੂੰ। ਆਹ ਗੈਸ ਬੰਦ ਕਰੋ। ਹਾਏ ਦੱਸ, ਐਡਾ ਸਾਰਾ ਸਿਆਪਾ ਈ। ਇੱਕ ਤਾਂ ਮਰ ਜੇ ਨਾ ਅੰਤਰੀ, ਮੈਂ ਨਹੀਂ ਅਗਲੀ ਦੀ ਜਾਨ ਸੌਖੀ ਹੋ ਜੇ। ਕਿੰਨੀ ਵਿਚਾਰੀ ਦੀ ਜਾਨ ਔਖੀ ਕੀਤੀ ਪਈ ਆ ਇਹਨੇ। ਆ ਵੇਖੀ, ਬਸ ਬਸ ਹੋ ਗਿਆ ਕੰਮ, ਪਾ ਤੇ ਸਿਆਪੇ ਇਹਨੇ। ਹੁਣ ਨਾ ਇਹਨੇ ਗੱਲ ਤੇਰੇ ਨਾਲ ਕਰਨ ਦੇ, ਫੋਨ ਛੱਡ ਦੇ। ਹਾਂ ਤੂੰ ਕਿਤੇ। ਹਾਏ, ਇੱਕ ਤਾਂ ਮੈਨੂੰ ਇਹਨਾਂ ਦੇ ਵਿਆਹਾਂ ਦੀ ਸਮਝ ਨਹੀਂ ਆਉਂਦੀ, ਅੰਤਰ ਨੇ ਤੀਜਾ ਵਿਆਹ ਹੀ ਕਰਾ ਲਿਆ ਵਾ ਹੈ।
ਉਹ ਰੋਟੀ ਦੇ ਦੇ।
ਉਹ ਦੇ ਦਿੰਨੀ ਆ ਰੋਟੀ, ਤੁਹਾਨੂੰ ਪਤਾ ਨਹੀਂ ਮੇਰੇ ਡਰਾਮੇ ਚੱਲਣ ਡਏ ਆ।
ਤੇਰੇ ਡਰਾਮੇ ਚੱਲਦੇ ਨੂੰ ਤੇ ਵੀਹ ਸਾਲ ਹੋ ਗਏ ਵੇਖਣ ਡਿਆ ਮੈਂ।
ਕੀ ਆਖਿਆ ਜੇ?
ਉਹ ਮੈਂ ਕੋ ਨਹੀਂ, ਮੈਂ ਬਾਅਦ ਚ ਖਾ ਲੂੰਗਾ, ਚੱਲ ਕੋਈ ਨਹੀਂ, ਅੱਧਾ ਘੰਟਾ ਠਹਿਰ ਕੇ ਖਾ ਲੂੰਗਾ।
ਆਹੋ, ਹਜੇ ਨਹੀਂ ਮੇਰੇ ਕੋਲ ਉੱਠੇ ਜਾਣਾ। ਆਏ।